ਕਿੱਦਾਂ ਜੀ ਸਾਰੇ? ਮੈਂ ਦੇਖਿਆ ਹੁਣ ਸਾਰੇ ਫਾਈਨੈਂਸ਼ੀਅਲੀ ਸਟਰੋਂਗ ਹੋ ਰਹੇ ਤੇ ਈਵਨ ਸਾਰੇ ਦੇ ਸਾਰੇ ਪਬਲਿਕ ਮਤਲਬ ਹੁਣ how to become billionaire, millionaire ਮਤਲਬ ਬੁੱਕਸ ਪੜ੍ਹਦੀਆਂ ਪਈਆਂ। ਤਾਂ ਮੈਂ ਵੀ ਸੋਚਿਆ, ਮੈਂ ਕਿਹਾ ਚਲੋ ਆਪਾਂ ਵੀ ਥੋੜਾ ਆਪਾਂ ਸਟੱਡੀਜ਼ ਕਰਦੇ ਹਾਂ, ਥੋੜਾ ਪੜ੍ਹਦੇ ਹਾਂ। ਤੇ ਮੈਂ ਕਿਹਾ ਉਸ ਚੱਕਰ ਦੇ ਵਿੱਚ ਮੈਂ Amazon ਤੋਂ ਇੱਕ ਬੁੱਕ ਮੈਂ ਆਰਡਰ ਕੀਤੀ ਆ, ਰਿਚ ਡੈਡ ਪੂਅਰ ਡੈਡ, ਜਿਹੜੀ ਪੰਜਾਬੀ ਦੇ ਵਿੱਚ ਆ। ਤਾਂ ਇਸ ਨੂੰ ਆਪਾਂ ਓਪਨ ਕਰਦੇ ਹਾਂ। ਤਾਂ ਇਹ ਹੈਗੀ ਹੈ ਜੀ ਰਿਚ ਡੈਡ ਪੂਅਰ ਡੈਡ, ਜਿਹੜੀ ਮੈਂ ਪੰਜਾਬੀ ਲੈਂਗੁਏਜ ਦੇ ਵਿੱਚ ਮੰਗਾਈ ਆ। ਮੈਂ ਕਿਹਾ ਆਪਾਂ ਵੀ ਇਸ ਨੂੰ ਰੀਡ ਕਰਦੇ ਹਾਂ, ਵੀ ਆਪਾਂ ਵੀ ਥੋੜਾ ਮਨੀ ਮੈਨੇਜਮੈਂਟ ਕਰ ਲਈਏ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਆਪਾਂ ਨੂੰ ਨੌਕਰੀ ਦੇ ਵਿੱਚ ਇੰਨਾ ਕੁਝ ਜ਼ਿਆਦਾ ਬੈਨੀਫਿਟ ਨਹੀਂ ਹੋ ਰਿਹਾ। ਹੁਣ ਆਪਾਂ ਨੂੰ ਇੱਕ ਟਾਈਮ ਆ ਗਿਆ ਕਿ ਵੀ ਆਪਾਂ ਵੀ ਹੁਣ ਐਂਟਰਪ੍ਰੈਨਰ ਬਣੀਏ ਤੇ ਈਵਨ ਆਪਣੇ ਬਿਜ਼ਨਸ ਸਟਾਰਟ ਕਰੀਏ। ਇਹਨੂੰ ਆਪਾਂ ਹੁਣ ਸਟੈਪ ਬਾय ਸਟੈਪ ਇੱਕ ਚੈਪਟਰ ਤੋਂ ਆਪਾਂ ਪੜਾਂਗੇ ਤੇ ਤੁਹਾਡੇ ਨਾਲ ਦੀ ਨਾਲ ਸਾਂਝਾ ਕਰਾਂਗੇ ਜੀ। ਹਰ ਇੱਕ ਚੈਪਟਰ ਦੀ, ਉਸਦੇ ਪਹਿਲੇ ਚੈਪਟਰ ਦੇ ਵਿੱਚੋਂ ਕੀ ਦੱਸ ਰਿਹਾ ਹੈ, ਦੂਸਰੇ ਚੈਪਟਰ ਦੇ ਵਿੱਚੋਂ ਕੀ ਦੱਸ ਰਿਹਾ ਹੈ, ਤੇ ਆਪਾਂ ਇੱਕ ਇੱਕ ਰੀਡ ਕਰਾਂਗੇ ਤੇ ਇੱਕ ਇੱਕ ਦਾ ਜੋ ਵੀ ਥੋੜਾ ਲੈਸਨ ਹੋਏਗਾ, ਇਹਦਾ ਜੋ ਵੀ ਚੈਪਟਰ ਹੋਏਗਾ, ਤੁਹਾਡੇ ਨਾਲ ਇੱਕ ਵਾਰ ਆਪਾਂ ਉਹਦਾ ਮੋਰਲ, ਜੋ ਵੀ ਉਹਦਾ ਕਨਕਲੂਜਨ ਹੋਏਗਾ, ਤੁਹਾਡੇ ਨਾਲ ਸਾਂਝਾ ਕਰਾਂਗੇ।